ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਮੈਂ ਅਮਨਜੀਤ ਕੌਰ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਕਾਲ ਪੁਰਖ ਵਾਹਿਗੁਰੂ ਜੀ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ, ਤੰਦਰੁਸਤੀ ਤਰੱਕੀ ਦੇਣ। ਅੱਜ ਆਪਾਂ ਲੈ ਕੇ ਆਏ ਹਾਂ ਜੀ ਰਿਓਨ ਦੇ ਸੂਟ। ਇਹ ਆਪਣੇ ਕੋਲੇ ਪਹਿਲਾਂ ਵੀ ਆਏ ਸੀ, ਦੁਬਾਰਾ ਵੀ ਆ ਗਏ, ਕਿਉਂਕਿ ਜਿੰਨੀ ਲੋਕ ਰਿਓਨ ਪਾਉਣਾ ਪਸੰਦ ਕਰਦੇ ਆ ਨਾ, ਉਨੀ ਕੋਈ ਚੀਜ਼ ਨਹੀਂ ਪਾਉਣਾ ਪਸੰਦ ਕਰਦੇ। ਆ ਲਓ ਜੀ, ਇਹ ਆ ਗਿਆ ਜੀ ਰਿਓਨ ਦਾ ਪਹਿਲਾ ਕਲਰ, ਚੰਗੀ ਤਰ੍ਹਾਂ ਦਿਖ ਰਿਹਾ ਜੀ। ਰਿਓਨ ਹੈ, ਸੌਫਟ ਰਿਓਨ ਹੈ, ਇਹ ਲਫਦੀ ਲੁਫਦੀ ਜੀ ਨਹੀਂ, ਵਧੀਆ ਵਾਲੀ ਰਿਓਨ ਹੈ ਜੀ। ਤੇ ਸੂਟ ਦੀ ਕੀਮਤ ਹੈ ਜੀ ਤਿੰਨ ਸੌ ਅੱਸੀ ਰੁਪਏ, ਸਿਰਫ ਤੇ ਸਿਰਫ ਤਿੰਨ ਸੌ ਅੱਸੀ ਰੁਪਏ। ਇਹ ਦੁਬਾਰਾ ਆ ਗਈ ਆਪਣੇ ਕੋਲ। ਆ ਲਓ ਜੀ, ਰਿਓਨ ਹੈ, ਸੌਫਟ ਰਿਓਨ ਹੈ, ਗਰਮੀ ਦੇ ਵਿੱਚ ਪਾਇਓ ਸੌ ਵੀ, ਮਤਲਬ ਜਿਵੇਂ ਆਪਾਂ ਕਹਿ ਦਿੰਦੇ ਨਾ ਵੀ ਗਰਮੀ 'ਚ ਆਪਾਂ ਤੋਂ ਬਾਹਲੇ ਕੱਪੜੇ ਤੰਗ ਜਿਹੇ ਨਹੀਂ ਪੈਂਦੇ ਤੇ ਬਾਹਲੇ ਚੁੰਮੇ ਲੜਮੇ ਨਹੀਂ ਪੈਂਦੇ, ਇਹ ਉਹ ਚੀਜ਼ ਹੈ। ਇਹਦੀ ਤੁਸੀਂ ਫਰੋਕ ਬਣਾ ਸਕਦੇ ਹੋ, ਸੂਟ ਵੀ ਬਣਾ ਸਕਦੇ ਹੋ। ਆ ਲਓ ਜੀ, ਬਹੁਤ ਸੋਹਣੇ ਕਲਰ ਹੈ ਜੀ, ਦੇਖੀ ਜਾਓ ਕਿੰਨਾ ਸੋਹਣਾ ਕਲਰ ਹੈ ਜੀ। ਸਿਰਫ ਤਿੰਨ ਸੌ ਅੱਸੀ ਦਾ ਪੰਜ ਮੀਟਰ ਹੈ ਜੀ ਇਹ। ਆ ਲਓ ਜੀ, ਤਿੰਨ ਸੌ ਅੱਸੀ ਦੇ ਵਿੱਚ ਪੰਜ ਮੀਟਰ ਮਿਲੂਗਾ ਜੀ। ਪੂਰੀ ਵਧੀਆ ਆਪਦਾ ਤੁਹਾਡਾ ਜਿਹੜਾ ਗਰਮੀ ਦਾ ਸੀਜ਼ਨ ਆ ਉਹ ਸਾਰਾ ਵਧੀਆ ਨਿਕਲ ਜੂਗਾ, ਕਿਉਂਕਿ ਠੰਡੀ ਹੁੰਦੀ ਹੈ ਗਰਮੀ ਚ ਪਾਉਣ 'ਚ। ਆ ਦੇਖੋ ਜੀ, ਇੱਕ ਡਿਜ਼ਾਈਨ ਆ ਗਿਆ ਜੀ, ਇਹ ਦੋ ਡਿਜ਼ਾਈਨਾਂ 'ਚ ਇੱਕ ਪਹਿਲਾ ਡਿਜ਼ਾਈਨ ਸੀ, ਇੱਕ ਆਹ ਹੁਣ ਡਿਜ਼ਾਈਨ ਹੈ ਜੀ। ਆ ਦੇਖੋ, ਜਿਹੜਾ ਡਿਜ਼ਾਈਨ ਤੁਹਾਨੂੰ ਪਸੰਦ ਆਉਂਦਾ ਸਕਰੀਨਸ਼ਾਟ ਲੈਣਾ ਨਹੀਂ ਭੁੱਲਣਾ। ਰਿਓਨ ਦੇ ਸੂਟ ਦੀ ਵਧੀਆ ਵਾਲੀ ਰਿਓਨ ਹੈ ਜੀ ਇਹ, ਪੂਰੀ ਵਧੀਆ। ਆ ਲਓ ਜੀ, ਆ ਗਿਆ ਮਹਿੰਦੀ ਰੰਗਾ ਰੰਗ ਜੀ, ਕਿੱਡਾ ਸੋਹਣਾ ਕਲਰ ਆ, ਦੇਖੋ ਕਿੰਨਾ ਪਿਆਰਾ। ਨਾ ਇਹਦਾ ਤਾਂ ਡਿਜ਼ਾਈਨ ਵੀ ਬਾਹਲਾ ਹੈਵੀ ਜਿਹਾ ਤੇ ਨਾ ਹੀ ਬਾਹਲਾ ਬਰੀਕ ਜਿਹਾ, ਵੀ ਇਹ ਦਰਮਿਆਨਾ ਮੀਡੀਅਮ ਜਿਹਾ। ਜਿਵੇਂ ਗਰਮੀਆਂ ਦੇ ਵਿੱਚ ਤੁਸੀਂ ਇਹਨੂੰ ਸਮਾ ਕੇ ਪਾ ਲਓਗੇ ਨਾ, ਤੇ ਇਹ ਪਾਉਣ 'ਚ ਠੰਡਾ, ਤੇ ਇਹਦੇ ਇਹ ਆਪਣਾ ਮੁੜਕਾ ਵੀ ਸੋਖ ਲੈਂਦਾ, ਪਸੀਨਾ ਵੀ ਸੋਖ ਲੈਂਦਾ। ਆ ਦੇਖੋ ਜੀ, ਆ ਗਿਆ ਰੈੱਡ ਜੀ। ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ ਸਕਰੀਨਸ਼ਾਟ ਲੈਣਾ ਨਹੀਂ ਭੁੱਲਣਾ। ਸੂਟ ਦੀ ਕੀਮਤ ਹੈ ਜੀ ਸਿਰਫ ਤੇ ਸਿਰਫ ਤਿੰਨ ਸੌ ਅੱਸੀ ਰੁਪਏ। ਹਲੋ ਜੀ, ਪਿਓਰ ਵਾਲੀ ਰਿਓਨ ਜੀ। ਹਲੋ ਜੀ, ਇਹਦੇ ਵਿੱਚ ਸਾਰੀ ਕਾਟਨ ਹੀ ਹੈ ਜੀ, ਵੀ ਕੁਛ ਵੀ ਮਿਕਸ ਨਹੀਂ ਹੈਗਾ। ਸੋ ਇਹ ਆਪਾਂ ਛੋਟੀ ਜਿਹੀ ਵੀਡੀਓ ਬਣਾ ਕੇ ਪਾਈ ਹੈ ਰਿਓਨ ਦੇ ਸੂਟਾਂ ਦੀ। ਤੇ ਇੱਕ ਆਪਣੇ ਕੋਲੇ ਆ ਹੈ ਜੀ ਕਾਟਨ, ਕਾਟਨ ਜਾਰਜੱਟ ਕਹਿੰਦੇ ਇਹਨੂੰ, ਬਹੁਤ ਸੌਫਟ ਹੈ ਵੀ। ਆ ਦੇਖੋ, ਆ ਦੇਖੋ ਜੀ, ਦਿਖ ਰਹੀ ਹੈ ਤੁਹਾਨੂੰ। ਆ ਦੇਖੋ, ਇਹਦੇ ਵਿੱਚ ਹਲਕਾ ਜਿਹਾ ਡਿਜ਼ਾਈਨ ਜਿਹਾ ਜੀ ਐਵੇਂ। ਆ ਦੇਖੋ, ਬਹੁਤ ਸੌਫਟ ਹੈ ਜੀ ਇਹ ਵੀ ਪਾਉਣ 'ਚ ਬਹੁਤ ਵਧੀਆ।
ਇੱਕ ਆ ਗਿਆ ਇਹਦੇ 'ਚ ਕਲਰ, ਬਹੁਤ ਸੋਹਣੀ ਚੀਜ਼ ਹੈ ਇਹਦੇ 'ਚ ਡਿਜ਼ਾਈਨ ਹੈ ਜੀ, ਦਿਖਦਾ ਨਹੀਂ, ਇਹ ਪਾਉਣ 'ਚ ਸੌਫਟ ਹੈ, ਲੜਦਾ ਚੁੱਭਦਾ ਨਹੀਂ ਹੈਗਾ ਜੀ। ਆਹ ਦੇਖੋ ਡਿਜ਼ਾਈਨ ਇਹਦੇ ਵਿੱਚ, ਇਹ ਲੜਨ ਚੁੱਭਣ ਵਾਲੀ ਚੀਜ਼ ਨਹੀਂ ਹੈਗੀ ਜੀ, ਬਹੁਤ ਸੋਹਣੀ ਚੀਜ਼ ਹੈ। ਸੋ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗੀ, ਪਲੀਜ਼ ਲਾਈਕ ਸ਼ੇਅਰ ਕਮੈਂਟ ਕਰਨਾ ਬਿਲਕੁਲ ਨਾ ਭੁੱਲਣਾ। ਸੋ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਸਾਡਾ ਪਤਾ ਜੀ ਮੌੜ ਮੰਡੀ, ਦਸ਼ਮੇਸ਼ ਨਗਰ, ਗਲੀ ਨੰਬਰ ਦੋ।